ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ 2-2.5 ਕਿਲੋਮੀਟਰ 3 ਤੇ ਪਿੰਡ ਆ ਕਾਲੇਕੇ। ਇੱਕ ਸਾਈਡ ਨੱਥੋਕੇ, ਇੱਕ ਸਾਈਡ ਚੜੈਕ, ਮੰਡੀਰਾਂ, ਇਹ ਆਂਢ ਗੁਆਂਢ ਦੇ ਪਿੰਡ ਹੈ। ਘੋਲੀਆ ਵੀ ਨਾਲ ਹੀ ਰਹਿ ਜਾਂਦਾ। ਚਾਰ ਜਾਨਵਰ ਵਿਖਾਉਣੇ ਆ, ਦੋ ਤਾਜ਼ੀਆਂ ਸੂਈਆਂ ਵਹਿੜਾਂ, ਇੱਕ ਗੱਭਣ ਵਹਿੜ ਤੇ ਆ ਭਾਂਡੇ ਵੀ ਨਾਲ ਇਕੱਠੇ ਕਰੀ ਫਿਰਦਾ ਬਾਈ। ਦੋਵੇਂ ਸੂਈਆਂ ਸਵਾਈਆਂ, ਦੋਵਾਂ ਦੀ ਜੇਰ ਪੈ ਗਈ ਆ ਤੇ ਸਾਂਭ ਕੇ ਰੱਖੀ ਬੈਠਾ। ਇੱਕ ਮੱਝ ਆ, ਮਗਰ ਉਹਦੇ ਕੱਟਾ। ਇਹ ਚਾਰ ਜਾਨਵਰ ਆ, ਇੱਕ ਆ ਗੱਭਣ ਤਿਆਰ ਵਹਿੜ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਭਾਅ ਹੋਣਗੇ, ਗੱਲਾਂ ਬਾਤਾਂ ਬਾਈ ਨਾਲ ਕਰ ਲੈਣੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਂ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
9914565058 ਜੀ, 9914565058 ਜੀ।
ਚਾਰ ਜਾਨਵਰ ਬਾਈ?
ਹਾਂ, ਚਾਰ ਆ ਵੀਰੇ। ਦੋ ਤਾਂ ਆਹ ਰਾਤ ਹੀ ਸੂਈਆਂ, ਇੱਕ ਦਿਨ ਦੀ ਸੁਬਾਹ ਸੂਈ ਆ 3 ਵਜੇ, ਇੱਕ ਰਾਤ ਸੂਈ ਆ ਕਾਲੀ ਵੈੜ।
ਠੀਕ ਹੈ।
ਇਹਦੇ ਮਗਰ ਵੱਛੀ ਆ, ਉਹਦੇ ਮਗਰ ਵੱਛਾ ਵੀਰੇ।
ਇਹ ਤੋਂ ਹੀ ਸ਼ੁਰੂ ਕਰ, ਵੱਛੀ ਵਾਲੇ ਤੋਂ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਆਪਾਂ ਨੂੰ 14-15 ਕਿਲੋ ਦੱਸਿਆ ਦਾ ਵੀ ਪਹਿਲਣ ਦਾ ਚੋਇਆ। ਬਾਕੀ ਚੁਆਈ ਚੂਈ ਇੱਕ ਨੰਬਰ ਆ, 2.5 ਕਿਲੋ ਬੋਲਾ ਚੋਇਆ, ਮਗਰ ਦੇ ਵੱਛੀ ਆ।
ਸਹੀ।
ਚੁਆਈ ਚੂਈ ਦੀ ਇੱਕ ਨੰਬਰ ਆ, ਸੀਲ ਠੰਡੀ ਫੁੱਲ ਆ।
ਲੱਤਾਂ
ਜੇ ਨਹੀਂ ਨਹੀਂ, ਲੱਤਾਂ ਵਾਲੀ ਵੀਰੇ ਆਪਾਂ ਲੈਂਦੇ ਨਹੀਂ, ਤੈਨੂੰ ਪਤਾ ਤਾਂ ਹੈਗਾ ਮੈਂ ਲੈਂਦਾ ਹੀ ਨਹੀਂ ਲੱਤਾਂ ਵਾਲਾ।
ਹਾਂ।
ਆਪਾਂ ਛੱਡੇ ਆਉਣੇ ਆ। ਆ ਜੇਰ ਸਾਰੀ ਦੀ ਫੁੱਲ ਦੀ ਫੁੱਲ ਪਈ ਆ ਦੋਨਾਂ ਗਾਈਆਂ।
ਦੋਸਤੋ, 14-15 ਕਿਲੋ ਬਾਈ ਦੱਸਦਾ ਦੁੱਧ ਪਹਿਲਾਂ ਨੇ ਦਿੱਤਾ, 14-15 ਪਿਆਜੂ ਤੇ ਮਗਰ ਬਹੁਤ ਸੋਹਣੀ ਵੱਛੀ, ਫੀਮੇਲ ਕਾਫ ਬਛੜੀ, ਵਧੀਆ ਦੁੱਧ ਦੁੱਧ ਛੱਡ ਲਓਗੇ 1.5-2 ਮਹੀਨੇ, ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵਹਿੜ ਰਲ ਜੂ। ਲੈ ਚੱਲ ਬਾਈ।
ਜਰਸੀ ਵੈੜ ਆ ਵੀਰੇ, ਪੰਜਾਬ ਵਾਲੀ ਆ।
ਮੋਟਾ ਮੋਟਾ ਥਾਣ ਹੈ, 2-2.5 ਕਿਲੋ ਬਾਈ ਦੱਸਦਾ ਬੌਲਾ ਚੋਇਆ ਵਾ। ਚਵਾਈ ਚੂਈ ਬਾਈ ਕਹਿੰਦਾ ਓਕੇ ਆ ਜਾਵਾਂ। ਮੈਂ ਤਾਂ ਅੱਗੇ ਵੀ ਕਹਿੰਦਾ ਹੁੰਦਾ, ਸੂਏ ਸਵਾਏ ਪਸ਼ੂ ਨੂੰ ਥੋੜੀ ਜਿਹੀ ਤਰਜੀਹ ਵੱਧ ਦਿਆ ਕਰੋ, ਕਿਉਂਕਿ ਜੋ ਕੁਛ ਆ ਤੁਹਾਡੇ ਸਾਹਮਣੇ ਆ ਜਾਣਾ, ਭਾਵੇਂ ਦੋ ਟਾਈਮ ਚਾਰ ਟਾਈਮ ਰੀਝ ਨਾਲ ਤਸੱਲੀ ਕਰਕੇ ਲੈ ਜਾਓ। ਤੁਸੀਂ ਪੈਸੇ ਦੇਣੇ ਆ, ਤੁਹਾਡਾ ਹੱਕ ਬਣਦਾ। ਜੇਰਾਂ ਜੂਰਾਂ ਪਈਆਂ ਵਾ ਦੋਵਾਂ ਵਹਿੜਾਂ ਦੀਆਂ, ਮੋਟੇ ਮੋਟੇ ਥਾਣ, ਨੋਕ ਵਾਲਾ ਥਾਣ ਆ ਚਾਰਾਂ ਥਾਣਾਂ ਦਾ।
ਬਹੁਤ ਚੰਗੀ ਵੀਰੇ ਬਰਲਾ, ਇੰਨੀ ਚੁਆਈ ਚੰਗੀ ਲੱਗੀ ਹੈ ਨਾ, ਆਪ ਹੀ ਅਗਲਾ ਵੇਖੂਗਾ।
ਠੀਕ ਆ।
ਪੂਰੀ ਇੱਕ ਨੰਬਰ ਹੈ।
ਹੂੰ, ਸਹੀ ਆ।
ਬੱਚਾ
ਬੱਚਾ ਮਗਰ ਛੱਡਣਾ, ਧਾਰਾਂ ਮਾਰ ਕੇ ਵਿਖਾਉਣਾ।
ਮਾਰ ਦਿੰਦੇ ਆਪਾਂ ਧਾਰਾਂ, ਐਵੇਂ ਕਰਦੇ ਕੋਨੀ ਆ ਪੂਰੀ ਪੂਰੀ ਗੱਲ।
ਲਓ ਜੀ, ਬੱਚਾ ਬਾਈ ਨੇ ਛੱਡ ਲਿਆ, ਬੱਚਾ ਮਗਰ ਵੱਛੀ ਆ। ਬਾਈ ਕਹਿੰਦਾ ਧਾਰਾਂ ਮਾਰ ਕੇ ਆਪਾਂ ਵਿਖਾ ਹੀ ਦਿੰਨੇ ਆ। ਚਵਾਈ ਦੀ ਬਾਹਲੀ ਚੰਗੀ ਆ ਬਾਈ ਕਹਿੰਦਾ, ਆ ਤੁਸੀਂ ਵੇਖ ਲਓ।
ਚੁਆਈ ਆ ਡੰਡੇ ਵਰਗੀ ਚੁਆਈ ਆ।
ਠੀਕ ਹੈ।
ਆਹ ਵੇਖ ਲਾ, ਬਸ ਜਾਂਦੇ ਨਾ ਤੁਸੀਂ ਇੱਕ ਬੌਲਾ ਹੀ ਬਣਾਉਣਾ ਹੈ।
ਅੱਛਾ।
ਹਾਂ।
ਹੂੰ, ਸਹੀ ਆ।
ਪੂਰੀ ਮੋਟੀ ਚਵਾਈ ਆ, ਜੇਰਾਂ ਜੂਰਾਂ ਦੀਆਂ ਓਕੇ ਆ, ਉਹ ਜੀ ਗੱਲ ਨਹੀਂ ਕੋਈ।
ਬਾਈ ਕਹਿੰਦਾ ਜਾਂਦੇ ਤੁਸੀਂ ਬੌਲਾ ਬਣਾ ਲੈਣਾ ਤੇ ਖਾ ਲੈਣਾ, ਹਾਂ, ਕਿਉਂਕਿ ਸੂਈ ਸਵਾਈ ਹੈਗੀ ਆ, ਮਗਰ ਵੱਛੀ ਆ, ਜੇਰ ਜੂਰ ਪਈ ਵੀ ਆ, ਸੇਵਾ ਕਰੋ ਤੇ ਦੁੱਧ ਪੀਓ।
ਕੋਈ ਧੁੜਕੂ ਨਹੀਂ ਇਹਦੇ 'ਚ। ਮੱਝਾਂ ਵਰਗਾ ਦੁੱਧ ਹੋਊ ਨਾਲੇ ਵੀਰੇ ਸੰਘਣਾ।
ਕਿੰਨੇ ਦੀ ਜਾਇਜ਼ ਜੀ?
ਜਾਇਜ਼ ਵੀਰੇ ਆਪਾਂ ਮੁੱਲ ਕਰਾਉਣ ਨੂੰ ਵੀਰੇ ਲੋਕਾਂ ਕੋਲੇ ਹੋਰ ਵੀ 55 57 ਜਿੰਨਾ ਮਰਜ਼ੀ ਕਰਾ ਲਾ, 51,000 ਦੀ ਦੇ ਦਿਆਂਗੇ।
ਵੇਚਣ ਵਾਲੀ ਗੱਲ ਆ। ਥੋੜਾ ਜਿਹਾ ਮਾਨਤਾਨ।
ਬਾ ਮਾਨ ਤਾਨ ਵੀਰੇ ਕੋਈ ਨਹੀਂ ਕਰ ਦਿਆਂਗੇ।
ਮੁੱਲ 55 57 ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 50 ਤੇ ਇੱਕ 51 ਦੀ ਦੇ ਦੇਣੀ ਆ, ਮਗਰ ਵੱਛੀ ਆ, ਛੋੜ ਛੱਪਾ ਮਾਨਤਾਨ ਹੋ ਜੂ। 14 ਪਿਆ ਜੇ 15 ਪਿਆ ਜੇ, ਬਾਈ ਕਹਿੰਦਾ ਇੰਨਾ ਖੁੱਲਾ ਦੁੱਧ ਪਿਆ ਦੇਣਾ।
ਆਪਣੇ ਵਾਲਾ ਵੀਰੇ ਭਾਅ ਨਹੀਂ ਦੇਣਾ ਕਿਸੇ ਨੇ।
ਸਹੀ ਆ।
ਹਾਂ, ਚੁਆਈ ਚੂਈ ਦੀ ਇੱਕ ਨੰਬਰ ਹੋਊਗੀ, ਉਹ ਜੀ ਗੱਲ ਹੀ ਨਹੀਂ।
ਉਹ ਤਾਂ ਧਾਰਾਂ ਮਾਰ ਕੇ ਆਪਾਂ ਵਿਖਾ ਹੀ ਦਿੱਤੇ ਆ।
ਹਾਂ, ਵਿਖਾਈ ਦਿੱਤੀਆਂ ਵੀਰੇ।
2 ਨੰਬਰ ਤੇ ਆ ਜਾ।
ਇਹ ਵੀਰੇ ਦੂਜਾ ਸੂਆ ਇਹ ਵੀ।
ਠੀਕ ਹੈ।
ਪਹਿਲਣ ਦਾ ਇਹਦੇ 17 18 ਕਿਲੋ ਦੱਸਦੇ ਦੁੱਧ ਚੁਆਇਆ, ਆਪਾਂ 16 17 ਮੰਨ ਕੇ ਲਈ ਆ।
ਠੀਕ ਹੈ। ਹੂੰ,
ਇੰਨਾ ਦੁੱਧ ਇਹਨੇ ਆਰਾਮ ਨਾਲ 16 17 ਕਿਲੋ ਪਿਆ ਜਾਣਾ। ਬਾਕੀ ਜਿਹੜਾ ਵੀ ਪਸ਼ੂ ਲੈਣਾ ਅਗਲੇ ਨੇ ਆਪਦੀ ਸਮਝ ਲੈਣਾ ਵੀ ਮੈਂ ਕਿੰਨਾ ਦੁੱਧ ਚੋ ਸਕਦਾ।
ਠੀਕ ਹੈ। ਹੂੰ, ਸਹੀ ਆ। ਦੋਸਤੋ ਇਹਦੇ ਮਗਰ ਵੱਛਾ, 17 18 ਕਿਲੋ ਦੁੱਧ ਬਾਈ ਕਹਿੰਦਾ ਜੀ ਤੋਂ ਲਈ, ਅਗਲੇ ਕਹਿੰਦੇ ਅਸੀਂ ਪਹਿਲੇ ਸੂਏ ਇਹਦੇ ਥੱਲੋਂ ਚੋਇਆ, ਪਰ ਬਾਈ ਕਹਿੰਦਾ ਤੁਸੀਂ 16 17 ਹੀ ਮੰਨੋ, ਕਿਲੋ ਘੱਟ ਮੰਨ ਲਓ। ਧਾਰਾਂ ਬਾਈ ਇਹਦੀਆਂ ਵੀ ਮਾਰ ਕੇ ਵਿਖਾ ਦਿੰਦਾ।
ਚੁਆਈ ਚੂਈ ਦੀਆਂ ਯਾਰ ਇੱਕ ਨੰਬਰ ਆ ਮੇਰਾ, ਦੋਨੇ ਬਿਨਾਂ ਨਿਆਣੇ ਤੋਂ ਭਲਾ ਬਹਿ ਜਾ ਲੈ।
ਠੀਕ ਆ।
ਲੈ
ਆ ਲਓ ਧਾਰਾਂ ਇਹਦੀਆਂ ਵੀ ਵੇਖ ਲਓ।
ਲੈ
ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਭਾਵੇਂ ਚਵਾਈ ਕਰੀ ਜਾਇਓ,
ਮੈਂ ਨਾ ਯਾਰ ਭਲਾ ਜਿਹੜਾ ਬੱਚਾ ਜਿਹਨੇ ਚੋਈ ਵੀ ਨਾ ਉਹ ਵੀ ਧਾਰ ਮਾਰੂਗਾ ਆ ਕੇ ਇਹਦੀ।
ਐਨੀ ਪੋਲੀ ਆ।
ਮੈਂ ਨਾ ਯਾਰ ਪੂਰੇ ਕੰਮ ਦੀ ਵਹਿੜ ਲੈ, ਗਲੀਆਂ ਕਰਨ ਵਾਲੀ ਚੁਆਈ ਆ ਥੱਲੇ।
ਪਹੂ ਤੋਂ ਸੀਲ ਲੈਣਾ ਨਾ
ਹਾਂ ਵੀਰੇ ਤੈਨੂੰ ਪਤਾ ਹੀ ਆ, ਸੀਲ ਪਸ਼ੂ ਹੀ ਵਿਕਣਾ ਘਰੇ।
ਨਾ, ਇਹ ਤਾਂ ਗੱਲ ਹੈਗੀ ਆ। ਉਸ ਇਹ ਵੀ ਗੱਲ ਹੈਗੀ ਆ, ਲੱਤਾਂ ਛੜਾਂ ਵਾਲਾ ਤਾਂ ਘਰੇ ਪਹੂ ਕਿੱਥੇ ਵਿਕਦਾ, ਕਿਉਂਕਿ ਅਗਲਾ ਚੋ ਲੈਂਦਾ ਦੋ ਟਾਈਮ, ਤੇ ਆਪਾਂ ਤਾਂ ਪਹਿਲਾਂ ਕਹਿੰਦੇ ਆ ਦੋ ਟਾਈਮ ਛੱਡੋ, ਭਾਵੇਂ ਚਾਰ ਟਾਈਮ ਚੋ ਕੇ ਲਿਜਾਓ, ਤੁਸੀਂ ਪੈਸੇ ਦੇਣੇ, ਜੇ ਕੋਈ ਫ੍ਰੀ 'ਚ ਦਿੰਦਾ ਤਾਂ ਭਾਵੇਂ ਉਵੇਂ ਹੀ ਮੰਗਾ ਲਓ, ਤੇ ਜਦੋਂ ਪੈਸੇ ਦੇਣੇ ਆ ਤੁਸੀਂ ਤੇ ਤੁਹਾਡਾ ਹੱਕ ਬਣਦਾ ਫੁੱਲ ਤਸੱਲੀ ਕਰਨ ਦਾ। ਮਾੜੀ ਜਿਹੀ ਕੱਢ ਬਾਹਰ ਨੂੰ ਵਿਖਾਈਏ ਤੋਰ ਕੇ ਇਹਨੂੰ। ਦੁੱਧ 17 18 ਬਾਈ ਦੱਸਦਾ।
ਬਾਕੀ ਕ੍ਰਾਸ ਬਰੀਡ ਆ ਵੀਰੇ, ਗਰਮੀ ਗੁਰਮੀ ਮੰਨਣ ਵਾਲੀ ਵਹਿੜ ਨਹੀਂ। ਦੁੱਧ ਵੀ ਸੰਘਣਾ ਹੋਊ, ਮੱਝਾਂ ਨੂੰ 5 ਫੈਟ ਵਾਲਾ ਦੁੱਧ ਹੋਊ ਇਹਦਾ।
ਠੀਕ ਹੈ, 5 ਫੈਟ ਵਾਲਾ ਦੁੱਧ ਬਾਈ ਕਹਿੰਦਾ ਹੋਊਗਾ ਇਹਦਾ। ਬਾਕੀ ਇਹ ਕੋਈ ਜਾਤ ਵਾਲੀ ਨਹੀਂ, ਅਮਰੀਕਨ ਨਹੀਂ ਕਿ ਜਾਂਦੀ ਘਰ ਕੀ ਜਾਊਗੀ।
ਕ੍ਰਾਸ ਆ ਵੀਰੇ ਇਹ, ਸਾਹੀਵਾਲ ਦਾ ਕ੍ਰਾਸ ਆ,
ਹਾਂ, ਧੁੰਨ ਵੀ ਵੇਖ ਸਕਦੇ ਆ ਤੁਸੀਂ।
ਸਾਹੀਵਾਲ ਦਾ ਕ੍ਰਾਸ ਆ ਵੀਰੇ ਵਹਿੜ।
ਹਾਂ, ਗੋਲ ਮਟੋਲ ਆ, ਪੂਰੀ ਰਾਜੀ ਬੇਅੰਤ ਵਾਂਗੂ ਚੰਗੀ ਭਾਰੀ ਵਜਨ ਵਾਲੀ ਹੈ। ਦੁੱਧ 16 17 ਬਾਈ ਕਹਿੰਦਾ ਮੰਨ ਕੇ ਹੀ ਲਿਓ ਤੁਸੀਂ, ਦੁੱਧ ਦਿੱਤਾ ਤਾਂ ਵੱਧ ਨੇ, 16 17 ਮੰਨ ਕੇ ਲੈ ਜਾਓ, ਗਾਰੰਟੀ ਆ ਬੇਅੰਤ ਦੀ। ਖੁੱਲਾ ਪਿਆ ਜੂ, ਕੱਦ ਵੱਡਾ, ਵਜਨ ਬਹੁਤ ਆ, ਸੀਲ ਸਾਊ ਦੋਵੇਂ ਫੁੱਲ।
ਪੂਰੀ ਸੀਲ ਠੰਡੀਆਂ ਵੀਰੇ, ਉਹ ਜਿਹੀਆਂ ਹੈ ਹੀ ਨਹੀਂ, ਆਪਾਂ ਲੈਂਦੇ ਨਹੀਂ ਤੈਨੂੰ ਪਤਾ। ਜੇਰ ਇਹਦੀ ਵੀ ਵਿਖਾ ਦੇ ਵੀਰੇ, ਇਹ ਨਹੀਂ ਗੱਲ ਕੋਈ, ਪੂਰੀ ਸਾਰੀ ਦੀ ਸਾਰੀ ਜੇਰ ਪਈ, ਜੇਰ ਦੀ ਫੁੱਲ ਗਾਰੰਟੀ ਆ।
ਆਹ ਲਓ ਜੀ ਦੋਵੇਂ ਬੱਠਲ। ਹੂੰ,
ਅਗਲੇ ਜਾ ਕੇ ਲੜ ਸੱਟ ਜਾਵੇ ਲਾ, ਬੱਠਲ ਭਰੇ ਪਏ ਜੇਰ ਨਾਲ।
ਸਹੀ ਆ ਦੋਸਤੋ, ਜੇਰ ਦੀ ਗਾਰੰਟੀ, ਜੇਰ ਤੇ ਤਾਂ ਤੁਸੀਂ ਵੇਖ ਹੀ ਸਕਦੇ ਹੋ, ਦੋਵੇਂ ਬੱਠਲ ਭਰੇ ਵੇ ਆ, ਜੇਰ ਜਮਾਂ ਕੰਪਲੀਟ ਆ। ਕਿੰਨੇ ਦੀ ਜਾਇਜ਼ ਆ ਭਾ?
ਵੀਰੇ ਮੁੱਲ ਕਰਾਉਣ ਦਾ ਲੋਕ ਹੁਣ ਕਰੀ ਜਾਂਦੇ, ਉਵੇਂ ਤਾਂ ਅਗਲੇ ਨੇ ਹੋਰ ਉਹਨਾਂ 70 72 ਕਰ ਲੈਣੇ।
ਹੂੰ,
ਆਪਾਂ ਇਹ ਯਾਰ ਮੁੱਲ ਬਾਹਲਾ ਨਹੀਂ ਕਰਨਾ, 61,000 ਦੀ ਦੇ ਦਾਂਗੇ, ਵਿੱਚੋਂ ਮਾਨ ਤਾਨ ਭੈਣ ਭਰਾ ਦਾ ਕਰ ਦਾਂਗੇ।
ਇੱਕ ਨੰਬਰ 51 ਦੀ, 2 ਨੰਬਰ 61 ਦੀ। ਵੈੜ 2 ਨੰਬਰ ਵੱਡੀ ਆ, ਝੂਠ ਮਾਰਨਾ ਉਹਨਾਂ ਦਾ ਭਾਵੇਂ 20 ਕਿਲੋ ਕਹਿ ਦਿਓ ਦੁੱਧ, ਲੋਕੀ ਮਾਰੀ ਜਾਂਦੇ ਆ।
ਆ ਵੇਲਾ ਬਈ ਸਾਰਾ ਦੋਨੇ ਬਹਿਣਾ
ਹਾਂ, ਪਰ ਜਾਇਜ਼ ਜਿਹਾ ਦੁੱਧ ਦੱਸਿਆ, 1 ਨੰਬਰ 14 15 ਪਿਆ ਜੂ, 2 ਨੰਬਰ 16 17 ਪਿਆ ਜੂ। 2 ਨੰਬਰ ਇਹਦੇ ਨਾਲੋਂ ਵੱਡੀ ਆ, ਵਜਨ 'ਚ ਵੀ ਵੱਧ ਆ, ਕੱਦ 'ਚ ਵੀ ਵੱਡੀ ਆ।
ਬਾਕੀ ਵੀਰੇ ਜਿੰਨਾ ਦੁੱਧ ਦੇਣਾ ਹੋਵੇ ਓਨਾ ਕੁ ਦੱਸੀਦਾ, ਐਵੇਂ ਹੁਣ ਲੋਕਾਂ ਨੂੰ ਹੋਰ ਦਾ ਹੁੰਦਾ, ਅਗਲੇ ਨੇ 20 22 ਕਿਲੋ ਕਹਿਣਾ ਸੀ, ਉਹਦਾ 16 17 ਕਹਿ ਦੇਣਾ ਸੀ। ਆਪਾਂ ਓਨਾ ਕੁ ਦੁੱਧ ਦੱਸ ਦੇਣੇ ਜਿੰਨਾ ਕੁ ਪਸ਼ੂ ਨੇ ਦੇਣਾ, ਐਵੇਂ ਫਾਲਤੂ ਐਵੇਂ ਕਹੀ ਜਾਓ ਹਨਾ,
ਕੀ ਫਾਇਦਾ ਐਵੇਂ ਝੂਠ ਮਾਰਨ ਦਾ। ਐ ਤੇ ਆ ਜਾ 3 ਨੰਬਰ ਤੇ।
ਇਹ ਵੀ ਵੀਰੇ ਤਿਆਰ ਹੀ ਆ, ਬਸ 2-4 ਦਿਨ ਮਸਾਂ ਹੀ ਲਊਗੀ। ਚਾਰ ਦੰਦ ਵੱਛੀ ਆ, ਪਹਿਲਾ ਸੂਆ ਹੈ।
ਪਲੂਣ ਆ।
ਪਲੂਣ ਵੱਛੀ, ਵੇਖ ਲੈ ਕਿੱਡੀ ਕੋਠੇ ਜਿੱਡੀ ਵਹਿੜ ਆ, ਵੱਡੀ ਵੁੱਡੀ ਇਹ ਵੀ ਬਹੁਤ ਆ, ਸੀਲ ਠੰਡੀ ਇਹ ਵੀ ਪੂਰੀ ਆ।
ਦੁੱਧ ਕਿੰਨਾ ਕੱਢ ਜੂ?
ਦੁੱਧ ਵੀਰੇ ਮੈਂ ਤਾਂ ਜਿਵੇਂ ਹਿਸਾਬ ਨਾਲ ਫਿਟਿੰਗਾਂ ਲੇਵੇ ਦੀ 20 ਕਿਲੋ ਦੁੱਧ ਮੌਜ ਨਾਲ ਪਿਆਉਣਾ ਚਾਹੀਦਾ ਵੱਛੀ ਨੂੰ।
ਸਹੀ ਆ।
ਹਾਂ, ਵਧੀਆ ਬੰਦਿਆਂ ਤੋਂ ਆਈ ਆ ਵਹਿੜ।
ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਚਾਰ ਜਾਨਵਰ ਆ, ਸਾਰਿਆਂ ਨਾਲੋਂ ਵੱਡੀ ਵਹਿੜ 3 ਨੰਬਰ ਆ। ਉਮਰ ਚ ਨਾ ਵੱਡੀ ਮੰਨਿਓ, ਕੱਦ 'ਚ ਵੱਡੀ ਆ।
ਚਾਰ ਦੰਦ ਆ ਵੀਰੇ, ਪਿਓਰ ਚਾਰ ਦੰਦ।
ਊਂ ਤਾਂ ਚਾਰ ਦੰਦ ਆ, ਪਹਿਲਾ ਸੂਆ, ਬਾਕੀ ਅਗਲਾ ਆਪਦੀ ਦੰਦੀ ਪੱਟ ਕੇ ਵੇਖ ਲੇ। ਕੱਦ ਵੱਡਾ, ਵਜਨ ਫੁੱਲ ਤੇ ਫਿੱਟ ਫਿੱਟ ਲੇਵਾ, ਜਿਵੇਂ ਬਰੀਡ ਵਾਲੀਆਂ ਵਹਿੜਾਂ ਦਾ ਹੁੰਦਾ, ਕੰਪੈਕਟ ਅੱਡਰ ਦੀ ਆ।
ਪੂਰੀ ਚੰਗੀ ਆ ਵੀਰੇ, ਹੋਰ ਕੋਲੇ ਹੁੰਦੀ ਤਾਂ ਅਗਲੇ ਨੇ ਫਾਰਮ ਦੀ ਕਹਿਣਾ ਸੀ। ਥਣ ਵਿਖਾ ਦੇ, ਬਹੁਤ ਚੰਗਾ ਨੋਕ ਵਾਲਾ ਥਣ ਲੱਗਾ।
ਥਣ ਵੇਖ ਲਓ, ਗੁਲਾਬੀ ਹੱਥ ਦੀ ਚਵਾਈ ਵਾਲਾ, ਜਿਹੜੇ ਹਿਸਾਬ ਨਾਲ ਪਹਿਲਣਾਂ ਨੇ ਚੁੰਡੀ ਜੀ ਵਾਲਾ ਹੁੰਦਾ ਥਣ।
ਚਾਰ ਦੰਦ ਆ, ਵੇਖ ਵੀ ਸਕਦੇ ਆ।
ਲਓ ਜੀ, ਚੌਗੀ ਵਹਿੜ, ਚਾਰ ਦੰਦ, ਸਹੀ ਆ। ਸਾਈਡ ਵਾਲੇ ਦੋ ਦੋ ਦੰਦ, ਦੁੱਧ ਦੰਦ ਆ। ਜੇ ਕੋਈ ਭੈਣ ਭਰਾ ਪਹਿਲਣ ਵੱਛੀ ਲੈਣ ਦਾ ਚਾਹਵਾਨ ਹੋਵੇ, ਨਵਾਂ ਹਾਣ ਹੈ, ਚਾਰ ਦੰਦ ਹੈ, ਵਧੀਆ ਕੋਈ 5-6 ਸੂਏ ਦੁੱਧ ਪਿਆ ਜੂ। 20 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਐਡੀ ਵਹਿੜ ਨੂੰ 20 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਪਿਆਉਣ ਦਾ ਹੱਕ ਵੀ ਬਣਦਾ, ਪਰ ਦੇਣਾ ਜਾਨਵਰ ਨੇ ਸੇਵਾ ਨਾਲ ਹੁੰਦਾ। ਭਾਵੇਂ 10 ਕਿਲੋ ਦੁੱਧ ਵਾਲੀ ਵਹਿੜ ਹੋਵੇ, ਦਾਣਾ ਦੱਪਾ ਤਾਂ ਉਹਨੂੰ ਵੀ ਪਾਉਣਾ ਹੀ ਪੈਣਾ। ਦੁੱਧ ਦੇਣਾ ਸੇਵਾ ਨੇ, ਦਾਣੇ ਨੇ।
ਪੂਨੀ ਆ ਵੀਰੇ ਵੱਛੀ, ਫੈਟਿੰਗ ਵਾਲਾ ਲੇਵਾ, ਭਲਾ 10 ਸੂਏ ਚੋਈ ਚੱਲਿਓ। ਐ ਨਹੀਂ ਗੱਲ ਕੋਈ ਜਾਂ ਕੋਈ ਮਟੈਟਸ ਆ ਜਾਊਗੀ, ਵੱਛੀ ਇੰਨੀ ਖਰੀ ਆ।
ਕਿੰਨੇ ਦੀ? ਇਹਦਾ ਵੀ ਲੋਟ ਜਿਹਾ ਭਾਅ ਕਰਦੇ।
ਵੀਰੇ ਲੋਟ ਹੀ ਕਰੂੰਗਾ, ਹੋਰ ਕੋਲੇ ਹੁੰਦੀ ਤਾਂ ਹੋ ਸਕਦਾ 80 82 ਮੰਗ ਕੇ ਬਹਿ ਜਾਂਦਾ। ਆਪਾਂ 65,000 ਦੀ ਦੇ ਦੇਣੀ ਵੱਛੀ ਇਹ।
65 ਦੀ?
ਹਾਂ।
65,000 ਦੀ ਬਾਈ ਕਹਿੰਦਾ ਦੇ ਦੇਣੀ ਆ। 3 ਨੰਬਰ, 3 ਨੰਬਰ ਵਹਿੜ ਫੁੱਲ ਹੀ ਚੰਗੀ ਆ, ਵੱਡੀ ਬਹੁਤ ਆ, ਵਜਨ ਬਹੁਤ ਆ, ਫਿੱਟ ਫਿੱਟ ਜਿਹਾ ਲੇਵਾ।
ਪੂਰੀ ਚੰਗੀ ਆ ਵੀਰੇ, ਭਲਾ ਥੱਲੇ ਦੀ ਜਵਾਕ ਲੰਘ ਜੇ ਲੈ।
ਵੇਖੀ ਲੱਤ ਲੁੱਤ ਨਾ ਮਾਰੇ ਕਿਤੇ।
ਨਹੀਂ ਲੱਤ ਵਾਲੀਆਂ, ਜੇ ਲੱਤ ਵਾਲੀ ਦੀ ਮੈਂ ਬਹਿਣਾ ਹੀ ਸੀ।
ਹਾਂ, ਪਰ ਇਹ ਵੀ ਗੱਲ ਹੈਗੀ ਆ।
ਪੂਨੀਆਂ ਵਹਿੜਾਂ ਵੀਰੇ।
ਸੀਲ ਸਾਊ ਆ, ਪੂਰੀਆਂ ਫੁੱਲ ਸੀਲ ਸਾਊ ਆ। ਤੁਹਾਨੂੰ ਵੀ ਪਤਾ ਜੇ ਲੱਤ ਛੱਡ ਵਾਲਾ ਜਾਨਵਰ ਹੋਵੇ ਤਾਂ ਵਪਾਰੀ ਉਹਦੇ ਕੋਲ ਦੀ ਨਹੀਂ ਲੰਘਦਾ, ਭਾਵੇਂ ਘਰ ਵਾਲਾ ਵੀ ਕਿਉਂ ਨਾ ਹੋਵੇ, ਜ਼ਰੂਰੀ ਨਹੀਂਗਾ। ਚਲੋ ਵਪਾਰੀ ਨੂੰ ਕਹਿ ਦਿੰਦੇ ਆਪਾਂ, ਘਰ ਵਾਲਾ ਵੀ ਬੰਦਾ ਹੋਵੇ, ਉਹ ਵੀ ਹੱਥ ਨਹੀਂ ਲਾਉਂਦਾ, ਜਿਹਦਾ ਪਤਾ ਹੁੰਦਾ ਇਹਨੇ ਲੱਤ ਸੱਟ ਦੇਣੀ ਹੈ। ਪਰ ਸੀਲ ਸਾਊ ਜਾਨਵਰ ਆ ਸਾਰੇ। ਜੇ ਕੋਈ ਜੋੜਾ ਲੈ ਲੂ ਕੋਈ 1000 1500 ਵੱਧ ਮਾਣ ਤਾਣ ਹੋ ਜਾ। ਮੱਝ ਤੇ ਆ, ਕੀ ਕਹੋ ਪੱਲੇ ਅੱਲੇ ਦੇ?
ਪੱਲੇ ਵੀਰੇ ਆਪਾਂ ਲਈ ਆ ਕਿਸੇ ਬੰਦੇ ਤੋਂ, ਜਾਣੀ ਉਹਨੇ ਮਹੀਨੇ ਕੁ ਦੀ ਬਣੀ ਪਿਆ, ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਅਗਲਾ ਲੈ ਲੇ, ਹੋ ਸਕਦਾ ਅਗਲੇ ਕਰਮਾਂ ਨੂੰ ਗੱਭਣ ਨਿਕਲਿਆ ਹੋਵੇ। ਪਰ ਆਪਾਂ ਨਹੀਂ ਕਹਿੰਦੇ ਵੀ ਗੱਭਣ ਹੋਊਗੀ, ਅਗਲੇ ਨੇ ਮਹੀਨੇ ਦੀ ਬਣੀ ਕਿਹਾ ਬਾਈ, ਮਹੀਨੇ ਦੀ ਕੋਈ ਗਾਰੰਟੀ ਨਹੀਂ।
ਸਹੀ ਹੈ।
ਠੀਕ ਆ ਨਾ, ਐਵੇਂ ਆਪਾਂ ਤੈਨੂੰ ਕਹੀਏ ਕਿ ਵੀ ਮਹੀਨੇ ਦੀ ਬਣੀ ਆ ਪੱਕੀ ਗੱਭਣ, ਆਪਾਂ ਝੂਠ ਜ਼ਬਾਨ ਨਾ ਤਾਂ ਮਾਰਿਆ ਨਾ ਮਾਰਨਾ।
ਸਹੀ ਹੈ।
ਇੰਨੇ ਕੁ ਚਿਰ ਦੀ ਕਿਹਾ, ਆਪਾਂ ਚੈੱਕ ਨਹੀਂ ਕਰਾਈ, ਕਿੱਥੋਂ ਪਤਾ ਮਹੀਨੇ ਦੀ ਕਿਹੜਾ ਪਤਾ ਲੱਗਦਾ।
ਮਹੀਨੇ ਦਾ ਪਤਾ ਹੀ ਨਹੀਂ ਲੱਗਦਾ।
ਹਾਂ, ਤੇ ਮਗਰ ਹੈਗਾ ਜੇ ਕੱਟਾ।
ਦੋਸਤੋ, ਮਗਰ ਇਹਦੇ ਮਾਲੀ ਆ।
ਹਾਂ।
ਦੁੱਧ ਵੀਰੇ ਚੋਣ ਵਾਲਾ, ਅੱਜ ਦਾ ਝੂਠ ਮਰਾਉਣ ਵਾਲਾ 7 ਕਵਾਲਾ, 5 ਕਿਲੋ ਵੀਰੇ ਇਹਦੇ ਥੱਲੇ ਦੁੱਧ ਦੋਨਾਂ ਵੇਲਿਆਂ ਦਾ ਚੋਣ ਵਾਲਾ।
ਜੋਖ ਕੇ ਲੈ ਜਾਏਗਾ।
ਜੋਖ ਕੇ। ਕਈ ਵਾਰ ਕਿਸੇ ਦੀ ਮੈਂਹ ਮੂੰਹ ਭੱਜੀ ਹੁੰਦੀ ਆ, ਅਗਲਾ ਆਂਹਦਾ ਵੀ ਮੈਂਹ ਨਹੀਂ ਲੈਣੀ ਸੱਜਰ, ਇਹ ਮੈਂਹ ਲੈ ਲੈ ਚੁੱਪ ਕਰਕੇ, ਤੋਕੜ ਦੋ ਟਾਈਮ ਬੱਚੇ ਤੇ ਮਿਲਦੀ ਵਧੀਆ।
ਥੋੜੇ ਪੈਸੇ ਲਾਉਣੇ ਹੋਣ।
ਤੇ ਨਾਲੇ ਜਿਹੜਾ ਮਰਜ਼ੀ ਭਾਅ ਵੀ ਆਪਣੇ ਉਹੋ ਜਿਹੇ ਕਰਨੇ ਆ, ਭਲਾ ਮੁੜ ਕੇ ਜਿਹੜੇ ਕੰਮ 'ਚ ਮਰਜ਼ੀ ਵੇਚ ਲੈਣ।
ਹਾਂ, ਠੀਕ ਆ।
ਹਾਂ।
ਲਓ ਲੈ ਕੇ ਜੇ ਮਰਜ਼ੀ।
ਹਾਂ ਹਾਂ, ਜਿਵੇਂ ਮਰਜ਼ੀ ਯਾਰ, ਸੌਖਾ ਖਹਿੜਾ ਛਡਾਉਣ ਵਾਲੀ ਆ।
ਕਿੰਨੇ ਦੀ?
ਇਹ 55 ਦੀ ਦੇ ਜਾਣੀ ਆ।
55 ਦੀ?
55 ਦੀ, ਹਾਂ।
ਸਹੀ ਆ। ਦੋਸਤੋ, ਭਾਅ ਤਾਂ ਜਾਇਜ਼ ਹੀ ਆ, 55 ਦੀ ਦੇ ਦੇਣੀ ਆ। ਮਗਰ ਇਹਦੇ ਮਾਲੀ ਵੀ ਆ।
ਮਾਲੀ ਵੀ ਠਾ ਕੇ ਵਿਖਾ ਦਿੰਦੇ ਆ ਭੈਣ, 6-7 ਹਜ਼ਾਰ ਦਾ ਮਾਲੀ ਹੋਊ।
6-7 ਹਜ਼ਾਰ ਦਾ ਬਾਈ ਕਹਿੰਦਾ ਮਾਲੀ ਆ। ਦੁੱਧ ਝੂਠ ਮਾਰਨਾ ਤਾਂ 7 ਕਿਲੋ ਆ, ਜੇ ਕੰਡੇ ਤੇ ਜੋਖਣਾ 5 ਕਿਲੋ ਜੋਖ ਲਓ, ਨੈਟ ਕੰਡੇ ਵਾਲਾ ਤਿਆਰ ਹੈ। 55,000 ਦੀ ਦੇ ਦੇਣੀ ਆ। ਬਾਈ ਕਹਿੰਦਾ ਜੇ ਕਿਸੇ ਦੀ ਮੱਝ ਦੁੱਧੋਂ ਹਟੀ ਹੁਟੀ ਹੋਵੇ, ਗੱਭਣ ਹੋਵੇ, ਨੇੜੇ ਸੂਣ ਵਾਲੀ ਹੋਵੇ ਤੇ ਥੋੜਾ ਟਾਈਮ ਵਾਸਤੇ ਦੁੱਧ ਚਾਹੀਦਾ ਹੋਵੇ, 2-2.5 ਮਹੀਨਿਆਂ ਵਾਸਤੇ, ਫੇਰ ਬਾਈ ਕਹਿੰਦਾ ਅਗਲਾ ਲੈ ਲੇ, 2-2.5 ਮਹੀਨੇ ਦੁੱਧ ਪਿਆ ਜੂ, ਉਦੋਂ ਨੂੰ ਅਗਲੇ ਦੀ ਮੱਝ ਸੂ ਪੂ ਤੇ ਬਾਅਦ ਚ ਭਾਵੇਂ ਵੇਚ ਦੇ।
ਮਿਲਦੀ ਵਧੀਆ ਵੀਰੇ।
ਮਾਲੀ ਮਗਰ ਚੰਗਾ ਆ, ਤੁਸੀਂ ਮਾਲੀ ਵੇਖ ਲਓ ਦੁਬਾਰਾ। 55,000 ਦੀ ਦੇ ਦੇਣੀ ਆ, ਦੋਨੇ ਟਾਈਮ ਮਿਲਦੀ ਆ ਕੱਟੇ ਦੇ। ਚਵਾਈ ਦੀ ਇੱਕ ਨੰਬਰ ਆ।
ਰੱਖਣ ਵਾਲਾ ਲੈ ਜੇ ਵੀਰੇ, ਉਹੋ ਜਿਹੇ ਕੰਮ ਵਾਲੇ ਨੂੰ ਆਪਾਂ ਮੈਂਹ ਦੇਣੀ ਨਹੀਂ।
ਹਾਂ, ਸਹੀ ਆ।
ਹੁੰਦਾ ਨਾ ਕਈ ਵਾਰ ਵੀ ਵੱਢਣ ਟੁੱਕਣ ਵਾਲਾ ਐਵੇਂ ਲੈ, ਉਹੋ ਜਿਹੇ ਕੰਮ ਵਾਲੇ ਨੂੰ ਆਪਾਂ ਮੈਂਹ ਨਹੀਂ ਦੇਣੀ। ਰੱਖਣ ਵਾਲਾ ਬੰਦਾ ਲੈ ਜੇ, ਮਾੜੀ ਨਹੀਂ, ਹੋ ਸਕਦਾ ਉਹ ਕੰਮ ਵਿੱਚ ਨਹੀਂ ਤਾਂ 60 ਦੀ ਮੈਂਹ ਵਿਕ ਜੇ।
ਸਹੀ ਆ। ਵੀਡੀਓ ਬਣਾ ਰਹੇ ਆ 12 ਵਜੇ, 12 ਵੀ ਨਹੀਂ ਹਜੇ ਵੱਜੇ, 11 ਵੱਜ ਕੇ 56 ਮਿੰਟ ਆ, 9 ਤਰੀਕ ਹੈ। ਬਾਈ ਕਹਿੰਦਾ ਉਹੀ ਫੋਨ ਲਾਵੇ ਜਿਹਨੇ ਘਰੇ ਦੁੱਧ ਦੁੱਧ ਪੀਣਾ। ਵੱਢਣ ਟੁੱਕਣ ਵਾਲੇ ਤਾਂ ਬਾਈ ਕਹਿੰਦਾ 60,000 ਦੀ ਮੈਂ ਵੀ ਵੇਚ ਸਕਦਾ, ਪਰ ਉਹ ਦਾ ਬੰਦਾ ਨਾ ਫੋਨ ਲਾਵੇ। ਮਗਰ ਇਹਦੇ ਮਾਲੀ ਹੈ। ਇਹ ਅੱਜ ਦੀ ਵੀਡੀਓ ਦੇ ਵਿੱਚ ਕਾਲੇ ਕਾਲੇ ਬੇਅੰਤ ਦੀਆਂ, ਅਵਤਾਰ ਦੀਆਂ ਦੋ ਤਾਜ਼ੀਆਂ ਸੂਈਆਂ ਵਹਿੜਾਂ, ਦੋਵਾਂ ਦੀ ਜੇਰ ਓਕੇ ਦਾ ਜਮਾ ਡਨ ਹੈ, ਕੰਪਲੀਟ ਹੈ। ਇੱਕ ਗੱਭਣ ਬਹੁਤ ਚੰਗੀ ਪਹਿਲਣ ਵਹਿੜ, ਇੱਕ ਤੋਕੜ ਵਹਿੜ, ਮਹੀਨੇ ਕੁ ਦੀ ਬਣੀ ਦੱਸਦਾ, ਪਰ ਕੋਈ ਪਤਾ ਪੁਤਾ ਨਹੀਂ, ਤੁਸੀਂ ਨਾ ਮੰਨ ਕੇ ਹੀ ਲਿਓ। ਤੋਕੜ ਮੱਝ ਹੈ, ਮਹੀਨੇ ਕੁ ਦੀ ਬਣੀ ਕਹਿੰਦਾ ਬਾਈ ਉਹ, ਪਰ ਨਾ ਮੰਨ ਕੇ ਲਿਓ। ਬਾਈ ਕਹਿੰਦਾ ਜਦੋਂ ਚੈੱਕ ਜੀ ਨਹੀਂ ਆਉਂਦੀ। ਮਗਰ ਮਾਲੀ ਆ ਉਹਦੇ ਤੇ ਇੱਕ ਆ ਵਹਿੜ ਆ ਪਹਿਲਣ, ਚਾਰ ਦੰਦ, ਫੁੱਲ ਚੰਗੀ। ਫੋਨ ਨੰਬਰ ਸਕਰੀਨ ਤੇ, ਜਾਇਜ਼ ਜੇ ਭਾ, ਜਿਹਦੇ ਜਿਹੜਾ ਵੀ ਜਾਨਵਰ ਮਨ ਨੂੰ ਲੱਗਦਾ, ਬਾਈ ਦੇ ਘਰੇ ਆ ਜਾਓ, ਮਾਣ ਤਾਣ ਹੋ ਜੂ, ਆਪਦੀ ਤਸੱਲੀ ਕਰਕੇ ਲੈ ਜਾਓ। ਜੇ ਕੋਈ ਜੋੜਾ ਲੈ ਲੈਂਦਾ ਕੋਈ 1000, 1500, 2000 ਵੱਧ ਮਾਣ ਤਾਣ ਹੋ ਜੂ, ਹੋ ਜੂ ਕੱਲੇ ਕੱਲੇ ਚੋਂ ਵੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।